ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਇੱਕ ਵਾਰ ਮੁੜ ਤੋਂ ਅਦਾਰਾ hoshiarpur news ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਮੁਹੱਲਾ ਜਗਤਪੁਰਾ ਵਿਖੇ ਮੌਜੂਦ SUNny FASHION POINT ਤੇ ਸ਼ੋਰੂਮ ਵਿਖੇ, ਜਿੱਥੇ ਕਿ SUNny FASHION POINT ਵੱਲੋਂ ਸਰਦੀਆਂ ਦੇ ਕੱਪੜਿਆਂ ਤੇ ਹੈਵੀ discount ਦੇ ਨਾਲ-ਨਾਲ sale ਹੈ ਜਿਹੜੀ ਆਯੋਜਿਤ ਕੀਤੀ ਗਈ ਹੈ। ਤਾਂ ਮੇਰੇ ਨਾਲ ਇਹ ਗੱਲਬਾਤ ਕਰਨ ਲਈ SUNny FASHION POINT ਦੇ ਓਨਰ ਮਿਸਟਰ ਸਨੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਨੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਸਰ ਜੀ, ਬਹੁਤ ਵਧੀਆ।
ਠੀਕ ਠਾਕ ਹੋ ਜੀ? ਸਨੀ ਜੀ, ਸਰਦੀਆਂ ਦੇ ਕੱਪੜਿਆਂ ਦੀ ਤੁਹਾਡੇ ਵੱਲੋਂ sale ਆਯੋਜਿਤ ਕੀਤੀ ਗਈ ਹੈ ਤੇ ਉਸ ਦੇ ਨਾਲ ਹੈਵੀ discount ਵੀ, ਤਾਂ ਕੀ ਆਫਰ ਲੈ ਕੇ ਆਏ ਹੋ customers ਦੇ ਲਈ?
ਪਹਿਲਾਂ ਤਾਂ ਸਾਰਿਆਂ ਨੂੰ ਮੇਰਾ ਨਮਸਕਾਰ ਜੀ। ਤੁਸੀਂ ਲਾਸਟ ਮੇਰੀ ਵੀਡੀਓ ਤੇ ਬੜੀ ਸਪੋਰਟ ਕੀਤੀ, ਉਹਦੇ ਵਾਸਤੇ ਤੁਹਾਡਾ ਮੈਂ ਦਿਲੋਂ thanks ਕਰਦਾ ਤੇ ਅੱਗੇ ਤੋਂ ਵੀ ਤੁਸੀਂ ਮੈਨੂੰ ਇੰਦਾਂ ਹੀ ਸਪੋਰਟ ਕਰਦੇ ਰਹਿਣਾ। ਤੇ ਇਸ ਵਾਰ ਮੈਂ ਬਹੁਤ ਕੁਝ ਨਵਾਂ ਕਰਨ ਜਾ ਰਿਹਾ ਜੀ। ਪਹਿਲਾਂ ਤਾਂ ਮੈਂ ਮੇਰੇ ਸਟੋਰ ਦਾ ਨਾਮ ਹੈਗਾ ਜਿੰਦਾ SUNny FASHION POINT। ਹੁਣ ਫੈਸ਼ਨ ਦਾ ਮਤਲਬ ਕੀ ਹੁੰਦਾ? ਟ੍ਰੈਂਡ। ਅਸੀਂ ਇੰਨੇ ਸਾਲਾਂ ਤੋਂ ਟ੍ਰੈਂਡ ਸੈੱਟ ਕੀਤਾ ਹੋਇਆ ਆਪਣੇ ਸ਼ਹਿਰ ਦੇ ਵਿੱਚ, ਤੇ ਇਸ ਵਾਰ ਮੈਂ ਕੁਝ ਨਵੇਂ ਟ੍ਰੈਂਡਸ ਦੇ ਵਿੱਚ ਹੋਰ ਐਕਸਟਰਾ ਐਡੀਸ਼ਨ ਕਰਨ ਜਾ ਰਿਹਾ, ਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਜੋ ਜੋ ਅੱਜ ਨਵਾਂ ਹੈਗਾ ਉਹ ਵੀ ਦਿਖਾਊਂਗਾ। ਔਰ ਇਸ ਇਸ ਦੇ ਨਾਲ ਨਾਲ ਜਿੱਦਾਂ ਆਪਾਂ sale ਸਟਾਰਟ ਕਰਨ ਜਾ ਰਹੇ ਹਾਂ, ਕਿਉਂਕਿ end of the season sale start ਕਰਦੇ ਹਾਂ, ਹਰ ਬੰਦੇ ਨੂੰ ਨਾ ਬੜਾ ਕਰੇਜ਼ ਹੁੰਦਾ ਆ ਕਿ ਵੀ ਹੁਣ ਸੀਜ਼ਨ ਖਤਮ ਹੋਣ ਵਾਲਾ ਆ ਤੇ ਅਸੀਂ ਪਰਚੇਜ਼ਿੰਗ ਕਰਨੀ ਆ, ਤੇ ਐਂਡ ਆਫ ਸੀਜ਼ਨ ਵਿੱਚ ਜੇ ਕੁਝ ਤੁਹਾਨੂੰ ਐਕਸਟਰਾ discount ਮਿਲ ਜਾਵੇ ਤਾਂ ਪਰਚੇਜ਼ ਕਰੀਏ।
ਜੀ ਸਨੀ ਜੀ, ਮੈਂ ਸ਼ੁਰੂਆਤ ਦੇ ਵਿੱਚ ਪੁੱਛ ਲਵਾਂ, ਜਿਵੇਂ ਕਿ ਤੁਸੀਂ ਸਰਦੀਆਂ ਦੇ ਕੱਪੜਿਆਂ ਦੀ sale ਲਗਾਈ ਹੈ, ਚਾਹੇ ਆਪਾਂ ਟਰੈਕ ਸੂਟ ਦੀ ਗੱਲ ਕਰ ਲਈਏ, ਚਾਹੇ ਆਪਾਂ ਜਿਹੜੇ ਵੁਲਨ ਲੋਅਰਸ ਨੇ, ਕੋਟੀਆਂ ਨੇ, ਜੈਕਟਸ ਨੇ, ਤਾਂ ਇਹ ਸਾਰੇ ਪ੍ਰੋਡਕਟ ਜਿਹੜੇ ਅਵੇਲੇਬਲ ਹੋਣਗੇ ਜਿਸ ਥਾਂ ਤੇ, ਇਹਨਾਂ ਸਾਰਿਆਂ ਤੇ discount ਵੀ ਹੈ ਪਲੱਸ ਤੇ sale ਵਿੱਚ ਵੀ ਨੇ ਇਹ ਜੀ।
ਹਾਂਜੀ, ਇਹਨਾਂ ਬਿਲਕੁਲ, ਇਹ ਸਾਰੇ ਉਹ ਆਰਟੀਕਲਸ ਹੈਗੇ ਆ ਜਿਨ੍ਹਾਂ ਦੇ ਉੱਤੇ ਅਸੀਂ sale ਲਗਾ ਰਹੇ ਆ।
ਜੀ
ਔਰ ਪਲੱਸ ਇਹਨਾਂ ਦੇ ਵਿੱਚ ਅਸੀਂ ਕੀ ਕੀਤਾ ਹੈਗਾ ਇਸ ਵਾਰ ਕਿ ਕੰਪਨੀ ਦੇ ਨਾਲ ਸਪੈਸ਼ਲ ਕਮਿਟ ਕੀਤੀ ਆ ਵੀ ਜਿੰਨਾ ਸਟਾਕ ਉਹਦੇ ਕੋਲ ਵੀ ਅਵੇਲੇਬਲ ਹੈ ਫਰੈਸ਼ ਵਾਲਾ, ਉਹ ਵੀ ਅਸੀਂ ਵਿੱਚ ਲਿਆ ਕੇ ਤੇ ਅਸੀਂ ਉਹ sale ਦੇ ਵਿੱਚ ਦਵਾਂਗੇ, ਤਾਂ ਕਿ ਕਸਟਮਰ ਨੂੰ ਜ਼ਿਆਦਾ ਵੈਰਾਈਟੀ ਮਿਲੇ ਘੱਟ ਪ੍ਰਾਈਸ ਸੈਗਮੈਂਟ ਦੇ ਵਿੱਚ। ਉਹਦੇ ਨਾਲ ਕੀ ਹੋਏਗਾ ਕਿ ਉਹਨੂੰ ਉਹਦੀ ਬਾਇੰਗ ਡਬਲ ਹੋ ਜਾਂਦੀ ਆ, ਤੇ ਨੈਕਸਟ ਈਅਰ ਫਿਰ ਉਹਨੂੰ ਇਹ ਹੁੰਦਾ ਆ, ਕਰੇਜ਼ ਹੁੰਦਾ ਉਹਨੂੰ ਹਰ ਵਾਰ।
ਬਿਲਕੁਲ ਜੀ।
ਅਸੀਂ ਕਰੇਜ਼ ਉਹਦੇ ਵਾਸਤੇ ਮਤਲਬ ਹਮੇਸ਼ਾ ਅਸੀਂ ਕਰੇਜ਼ ਨੂੰ ਅੱਗੇ ਰੱਖਦੇ ਹਾਂ।
ਜੀ ਚਲੋ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ, ਕੀ ਕੀ ਆਫਰ ਹੈ ਇਸ ਵਾਰ ਆਪਣੇ ਕੋਲ ਫਿਰ?
ਸਰ, ਇਸ ਵਾਰ ਤਾਂ ਪਹਿਲਾਂ ਅਸੀਂ ਫੈਬਰਿਕ ਨਵੇਂ ਲੈ ਕੇ ਆਏ ਹਾਂ।
ਜੀ
ਇਹ ਉਹ ਫੈਬਰਿਕ ਆ ਜਿਹਨੂੰ ਅਸੀਂ ਕ੍ਰਸ਼ ਮਟੀਰੀਅਲ ਕਹਿੰਦੇ ਆ। ਕ੍ਰਸ਼ ਮਟੀਰੀਅਲ ਮਤਲਬ ਕੀ ਹੁੰਦਾ ਹੈ? ਫੁੱਲੀ ਏਅਰ ਪ੍ਰੂਫ ਹੁੰਦਾ ਜੀ, ਇਹਦੇ ਵਿੱਚ ਹਵਾ ਨਹੀਂ ਕ੍ਰਾਸ ਹੁੰਦੀ। ਸੈਕਿੰਡ ਨੰਬਰ ਤੇ ਇਹਦੇ ਅੰਦਰ ਜਿਹੜਾ ਮਟੀਰੀਅਲ ਹੁੰਦਾ ਜੀ, ਐਂਟੀ ਪੀਲਿੰਗ, ਇਹ ਸਭ ਤੋਂ ਲਾਰਜੈਸਟ sale ਹੁੰਦਾ ਜੀ। ਇਹਦੇ ਵਿੱਚ ਤੁਹਾਨੂੰ ਕਲਰਸ, ਡਿਜ਼ਾਈਨ ਕਾਫੀ ਮਿਲ ਜੂਗੇ।
ਜੀ।
ਇਸ ਤੋਂ ਬਾਅਦ ਇੱਕ ਆ ਨਵਾਂ ਫੈਬਰਿਕ ਅੱਜ ਕੱਲ੍ਹ ਲਾਂਚ ਕੀਤਾ ਕੰਪਨੀ ਨੇ।
ਜੀ।
ਇਹ ਫੈਬਰਿਕ ਸਵੈਟ ਦੇ ਵਿੱਚ ਬਣਿਆ ਹੋਇਆ। ਇਹ ਉਹ ਫੈਬਰਿਕ ਆ ਜਿਹੜਾ ਇਸ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਇਨ ਆ ਫੈਸ਼ਨ ਦੇ ਵਿੱਚ, ਬਹੁਤ ਜ਼ਿਆਦਾ।
ਓਕੇ,
ਇਹਨਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕਲਰਸ ਹੁੰਦੇ ਆ ਸਾਡੇ ਕੋਲ, ਠੀਕ ਹੈ ਜੀ। ਉਸ ਤੋਂ ਬਾਅਦ ਕਈ ਯੂਥ ਇੱਦਾਂ ਦਾ ਹੈਗਾ ਜਿਹੜਾ ਕਹਿੰਦਾ ਮੈਂ ਨੈਰੋ ਬਾਟਮ ਲਾਈਕ ਕਰਨਾ, ਪਰ ਮੈਨੂੰ ਪਜਾਮਾ ਚਾਹੀਦਾ ਪਰ ਹੋਵੇ ਪੈਂਟ ਟਾਈਪ।
ਬਿਲਕੁਲ ਜੀ,
ਇਹ ਉਹ ਚੀਜ਼ਾਂ ਆ ਗਈਆਂ ਸਾਰੀਆਂ। ਇਹਨਾਂ 'ਚ ਵੀ ਤਿੰਨ ਚਾਰ ਕਲਰਸ, ਡਿਜ਼ਾਈਨ ਮਿਲੂਗੇ।
ਬਿਲਕੁਲ। ਮਤਲਬ ਕਿ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜਾ ਇਸ ਤਰ੍ਹਾਂ ਲੋਅਰ ਹੈ, ਘਰੇ ਵੀ ਯੂਜ਼ ਕਰ ਸਕਦੇ ਆ ਤੇ ਆਉਣ ਜਾਣ ਨੂੰ ਵੀ ਵਰਤੋਂ ਦੇ ਵਿੱਚ ਕਰ ਸਕਦੇ ਆ ਜੀ।
ਆਉਣ ਜਾਣ ਨੂੰ। ਹੁਣ ਕਈ ਵਾਰ ਹੁੰਦਾ ਕਿ ਬੰਦਾ ਕਹਿੰਦਾ ਸੰਡੇ ਵਾਲੇ ਦਿਨ ਅਸੀਂ ਘੁੰਮਣਾ ਫਿਰਨਾ ਹੋਵੇ, ਇਹ ਚੀਜ਼ਾਂ ਲਾਈਕ ਕਰਦਾ।
ਹਾਂ ਬਿਲਕੁਲ
ਹੁਣ ਇਸ ਤੋਂ ਬਾਅਦ ਆਪਾਂ ਟਰੈਕ ਸੂਟ ਦੀ ਗੱਲ ਕਰ ਲਈਏ।
ਜੀ, ਬਿਲਕੁਲ।
ਟਰੈਕ ਸੂਟ ਦੇ ਵਿੱਚ ਆ ਨਵੀਂ ਸੀਰੀਜ਼ ਜੀ ਜੀ ਇਹ ਉਹ ਫੈਬਰਿਕ ਹੈਗਾ ਜੀ ਜਿਹੜਾ ਫੁੱਲੀ ਲਾਈਕਰਾ ਵੀ ਆ ਔਰ ਇਹ ਫੁੱਲੀ ਏਅਰ ਪ੍ਰੂਫ ਵੀ ਆ।
ਇਹ ਕਲਰ ਬੜਾ ਕਿ ਟ੍ਰੈਂਡਿੰਗ ਤੇ ਚੱਲ ਰਿਹਾ, ਇਹਦੇ ਬਾਰੇ ਤੁਸੀਂ ਦੱਸ ਰਹੇ ਸੀਗੇ ਜੀ। ਜੀ।
ਉਹਦੇ ਇਹਦੇ ਅੰਦਰ ਜਿਹੜਾ ਮਟੀਰੀਅਲ ਆ, ਉਹ ਐਂਟੀ ਪੀਲਿੰਗ ਵੀ ਆ।
ਓਕੇ,
ਔਰ ਇਸ ਮਟੀਰੀਅਲ ਦੀ ਖਾਸੀਅਤ ਕੀ ਆ, ਇਸ ਡਿਜ਼ਾਈਨ ਦੀ, ਇਹ ਬਲਾਸਟ ਵਾਸ਼ ਆ। ਤੁਸੀਂ ਦੇਖਿਆ ਹੋਣਾ, ਤੁਹਾਨੂੰ ਇਹ ਥੋੜਾ ਜਿਹਾ ਡਿਫਰੈਂਟ ਮਟੀਰੀਅਲ ਲੱਗ ਰਿਹਾ ਹੋਵੇਗਾ।
ਬਿਲਕੁਲ ਬਿਲਕੁਲ, ਹਾਂਜੀ
ਇਹਨੂੰ ਅਸੀਂ ਬਲਾਸਟ ਵਾਸ਼ ਕਹਿੰਦੇ ਆ। ਇਸ ਤਰ੍ਹਾਂ ਦੇ ਮਟੀਰੀਅਲ ਮਾਰਕੀਟ 'ਚ ਬਹੁਤ ਘੱਟ ਮਿਲਦੇ ਆ।
ਜੀ। ਸਨੀ ਜੀ, ਇੱਕ ਸਵਾਲ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਪੁੱਛ ਲਵਾਂ, ਫਿਰ ਆਪਾਂ ਅੱਗੇ ਨੂੰ ਵੀ ਵਧਾਂਗੇ।
ਜੀ।
sale ਆਯੋਜਿਤ ਕੀਤੀ ਗਈ ਹੈ, ਪਲੱਸ ਹੈਵੀ discount ਵੀ ਹੈ, ਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਵੀ ਹੋਏਗਾ ਕਿ ਯਾਰ sale ਲਗਾ ਦਿੱਤੀ ਹੈ, ਕਿਤੇ ਕੱਪੜੇ ਦੀ ਕੁਆਲਿਟੀ ਦੇ ਨਾਲ ਕੋਈ ਸਮਝੌਤਾ ਤਾਂ ਨਹੀਂ ਸੰਨੀ ਨੇ ਕੀਤਾ ਹੈ ਜੀ?
ਹਾਂਜੀ, ਨਹੀਂ, ਇਸ ਤਰ੍ਹਾਂ ਦਾ ਸਰ ਕੁਛ ਨਹੀਂ ਆਪਾਂ ਕਰ ਰਹੇ। ਆਪਾਂ ਕੋਈ ਵੀ ਇਸ ਤਰ੍ਹਾਂ ਦਾ ਦੁਕਾਨ ਤੇ ਐਡੀਸ਼ਨ ਨਹੀਂ ਕਰਦੇ ਜਿਹਦੇ ਨਾਲ ਸਾਡੇ ਸਟੋਰ ਦੀ ਰੈਪੂਟੇਸ਼ਨ ਡਾਊਨ ਹੋਵੇ।
ਬਿਲਕੁਲ
ਅਸੀਂ ਆਪਣੇ ਸਟੋਰ ਨੂੰ ਅਬਵ ਲੈ ਕੇ ਜਾਣਾ, ਡਾਊਨ ਨਹੀਂ ਕਰਨਾ। ਇਸ ਕਰਕੇ ਜੋ ਵੀ ਤੁਹਾਨੂੰ ਦਊਂਗਾ, ਜੈਨੂਅਨ ਕੁਆਲਿਟੀ ਵਾਈਜ਼ ਫਾਈਨ ਹੋਏਗਾ, ਕੋਈ ਕੰਪਲੇਂਟ ਵਾਲਾ ਵੀ ਨਹੀਂ ਦਵਾਂਗਾ, ਠੀਕ ਹੈ ਜੀ।
ਜੀ। ਜੀ ਜੀ, ਅੱਗੇ ਜੀ, ਬਿਲਕੁਲ
ਜੀ ਹੁਣ ਇਸ ਤੋਂ ਬਾਅਦ ਆਪਾਂ ਆ ਜਾਈਏ, ਅੱਜ ਟਰੈਕ ਸੂਟ ਦੀ ਗੱਲ ਕਰ ਲਈਏ ਇੱਕ।
ਜੀ।
ਇਹ ਉਹ ਫੈਬਰਿਕ ਆ ਜਿਹਨੂੰ ਅਸੀਂ ਬੌਂਡਡ ਫੈਬਰਿਕ ਕਹਿੰਦੇ ਆ ਜੀ। ਇੱਕ ਤਰ੍ਹਾਂ ਦਾ ਇਹ ਮਤਲਬ ਸ਼ੇਅਰਿੰਗ ਵੀ ਕਹਿ ਸਕਦੇ ਅਸੀਂ ਇਹਨੂੰ, ਬੌਂਡਡ ਫੈਬਰਿਕ ਵੀ ਕਹਿ ਸਕਦੇ।
ਓਕੇ
ਇਹਦੇ ਤੇ ਪੀਲਿੰਗ ਵੀ ਨਹੀਂ ਆਂਦੀ, ਕੋਈ ਕੰਪਲੇਂਟ ਵੀ ਨਹੀਂ ਹੁੰਦੀ ਇਹਦੀ। ਤੇ ਇਹਨਾਂ ਵਿੱਚ ਸਾਡੇ ਕੋਲ ਤਿੰਨ ਚਾਰ ਆਰਟੀਕਲਸ ਮਿਲੂਗੇ ਜਿਨ੍ਹਾਂ 'ਚ ਦੋ ਦੋ ਕਲਰਸ ਹੋਊਗੇ।
ਓਕੇ, ਮਤਲਬ ਕਿ ਕਲਰ ਦੀ ਆਪਸ਼ਨਸ ਵੀ ਹੈ ਇਹਨਾਂ ਦੇ ਵਿੱਚ ਜੀ।
ਹੈ ਜੀ, ਹੈ ਬਿਲਕੁਲ।
ਬਿਲਕੁਲ
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀਆਂ ਇਸ ਤਰ੍ਹਾਂ ਦੀਆਂ ਆਈਟਮਾਂ।
ਜੀ।
ਇਹਨੂੰ ਅਸੀਂ ਵਿਵਿੰਗ ਕਹਿੰਦੇ ਆ ਜੀ।
ਓਕੇ,
ਮਤਲਬ ਜੇ ਅਸੀਂ ਅੱਜ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜੋ ਟ੍ਰੈਂਡ ਹੈਗਾ ਉਹ ਵਿਵਿੰਗ ਦਾ ਹੈ ਜੀ।
ਬਿਲਕੁਲ
ਵਿਵਿੰਗ ਵਿੱਚ ਹਰ ਤਰ੍ਹਾਂ ਦਾ ਪੈਟਰਨ ਆਉਂਦਾ ਆ, ਜਿਹਦੇ ਵਿੱਚ ਕਾਲਰ, ਫਿਰ ਆ ਜਾਂਦੀ ਵਿਵਿੰਗ ਰਾਉਂਡ ਨੈਕ, ਫਿਰ ਜਿਹੜੇ ਲੜਕਿਆਂ ਨੇ ਜੈਕਟ ਦੇ ਨੀਚੇ ਵੇਅਰਿੰਗ ਕਰਨਾ ਹੁੰਦਾ ਆ, ਉਹ ਕੁਝ ਇਸ ਤਰ੍ਹਾਂ ਦੀਆਂ ਆਈਟਮਾਂ ਲਾਈਕ ਕਰਦੇ ਆ ਜੀ।
ਬਿਲਕੁਲ ਜੀ, ਕਿਉਂਕਿ ਇਸ ਤਰ੍ਹਾਂ ਦਾ ਟ੍ਰੈਂਡ ਆ ਜਿਹੜਾ ਉਹ ਕਾਫੀ ਜ਼ਿਆਦਾ ਚੱਲਦਾ ਜੀ, ਇਹ ਸਵੈਟਰ ਦੇ ਉੱਤੇ ਡਿਜ਼ਾਈਨ ਵਗੈਰਾ ਇਸ ਤਰ੍ਹਾਂ ਦੇ ਜੀ।
ਇਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੋਣ ਕਰਕੇ ਜੀ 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 ਔਰ ਇਹ ਫੁੱਲੀ ਲਾਈਕਰਾ ਰਹੇਗਾ, ਮਟੀਰੀਅਲ ਵਿਦ ਲਾਈਕਰਾ ਆ।
ਓਕੇ
ਔਰ ਇਹ 'ਚ ਕਲਰ ਤਿੰਨ ਹੈਗੇ ਆ ਜੀ।
ਤਿੰਨ ਤਰ੍ਹਾਂ ਦੇ ਇਹਦੇ ਵਿੱਚ ਕਲਰ ਵੀ ਹੈਗੇ।
ਕਲਰਸ ਹੈਗੇ ਆ ਔਰ ਇਸ ਤੋਂ ਇਲਾਵਾ ਇਹਦੇ ਡਿਜ਼ਾਈਨ ਮਿਲੂਗੇ।
ਓਕੇ ਓਕੇ, ਉਸ ਤੋਂ ਬਾਅਦ ਆਪਾਂ ਹੁੱਡੀਆਂ ਦੀ ਗੱਲ ਕਰ ਲਈਏ ਜੀ,
ਇਹ ਹੁਣ ਹੁਡੀਜ਼ ਉਸ ਤਰ੍ਹਾਂ ਦੀਆਂ ਆ ਜਾਂਦੀਆਂ, ਜਿਹੜੇ ਕੁਝ ਲੜਕੇ ਇਸ ਤਰ੍ਹਾਂ ਦੇ ਹੈਗੇ ਜਿਹੜੇ ਕਹਿੰਦੇ ਸਾਨੂੰ ਹੁੱਡ ਚਾਹੀਦੀ ਹੈ, ਪਰ ਉਹਦੀ ਜਿਹੜੀ ਲੁੱਕ ਹੋਵੇ ਉਹ ਐਜ਼ ਏ ਜੈਕਟ ਟਾਈਪ ਹੋਵੇ, ਤੇ ਇਹ ਚੀਜ਼ਾਂ ਜਿਹੜੀਆਂ ਇਹ ਵਿਦ ਜੈਕਟ ਲੁੱਕ ਨੂੰ ਦਿੰਦੀਆਂ। ਇਸ ਕਰਕੇ ਆਪਾਂ ਇਸ ਚੀਜ਼ ਨੂੰ ਨਾ ਬਹੁਤ ਜ਼ਿਆਦਾ ਸਟੋਰ ਤੇ ਲੈ ਕੇ ਆਉਂਦੇ ਔਰ ਅੱਛਾ ਰਿਸਪਾਂਸ ਮਿਲਦਾ ਸਾਨੂੰ।
ਤੇ ਇਹਦੇ ਵਿੱਚ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਮਿਲ ਸਕਦੇ ਨੇ ਜੀ?
ਸਰ, ਇਹ 'ਚ ਟੋਟਲ ਛੇ ਤਰ੍ਹਾਂ ਦੇ ਡਿਜ਼ਾਈਨ ਹੈਗੇ ਆ, ਜਿਨ੍ਹਾਂ 'ਚ ਦੋ ਦੋ ਕਲਰਸ ਹੋਊਗੇ।
ਮਤਲਬ ਕਿ ਇਹ ਡਿਜ਼ਾਈਨ ਦੇ ਨਾਲ ਨਾਲ ਕਲਰ ਆਪਸ਼ਨ ਵੀ ਹਰ ਇੱਕ ਦੇ ਪ੍ਰੋਡਕਟ ਦੇ ਵਿੱਚ ਅਵੇਲੇਬਲ ਹੈ ਜੀ।
ਕਲ ਅਵੇਲੇਬਲ ਹੈ ਜੀ, ਹੈ ਜੀ, ਬਿਲਕੁਲ ਹੈ
ਜੀ ਬਿਲਕੁਲ। ਤਾਂ ਸਨੀ ਜੀ, ਉਸ ਤੋਂ ਬਾਅਦ ਆਪਾਂ ਇਹ ਸਵੈਟਰ ਦੀ ਗੱਲ ਕਰ ਲਈਏ ਜਾਂ ਖਾਸ ਕਰ ਆਪਾਂ ਇਹਨਾਂ ਸਵੈਟਰਾਂ ਦੀ ਗੱਲ ਕਰ ਲਈਏ, ਕਿਉਂਕਿ ਪਲੇਨ ਸਵੈਟਰ ਤਾਂ ਆਮ ਤੌਰ ਤੇ ਆਪਾਂ ਸਾਰੇ ਵੇਖਦੇ ਹੀ ਹਾਂ, ਤੇ ਇਹ ਬੜਾ ਇੱਕ ਅਲੱਗ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਤੁਹਾਡੇ ਵੱਲੋਂ ਅਵੇਲੇਬਲ ਕਰਵਾਏ ਗਏ ਨੇ।
ਜੀ। ਜੀ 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 ਸਰ, ਹੁਣ ਇਸ ਤਰ੍ਹਾਂ ਹੁੰਦਾ ਕਿ ਬਾਜ਼ਾਰ ਦੇ ਵਿੱਚ ਤੁਸੀਂ ਕਿਤੇ ਵੀ ਜਾਂਦੇ ਆ, ਤੁਹਾਨੂੰ ਤੁਸੀਂ ਕਿਸੇ ਨੂੰ ਜਾ ਕੇ ਕਹਿੰਦੇ ਹੁਡੀਜ਼ ਦਿਖਾਓ, ਇਹ ਦਿਖਾਓ, ਉਹ ਤੁਹਾਨੂੰ ਪਲੇਨ ਪਲੇਨ ਜਿਹੇ ਮਟੀਰੀਅਲ ਦਿੰਦੇ ਆ।
ਬਿਲਕੁਲ
ਮੈਂ ਪਲੇਨ ਕੋਈ ਵੀ ਚੀਜ਼ ਆਪਣੇ ਸਟੋਰ ਤੇ ਲਿਆਨਾ ਆ, ਲੇਕਿਨ ਉਹਦੀ ਇੱਕ ਰੇਸ਼ੋ ਨਾਰਮਲ ਰੱਖਦੇ ਆ, ਪਰ ਜ਼ਿਆਦਾ ਅਸੀਂ ਲੈ ਕੇ ਕੀ ਆਉਂਦੇ ਆ ਟ੍ਰੈਂਡ, ਜਿਹੜੀ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ ਫੈਸ਼ਨ। ਹੁਣ ਸਾਡੇ ਸਟੋਰ ਦਾ ਨਾਮ SUNny FASHION POINT, ਮਤਲਬ ਫੈਸ਼ਨ ਮਤਲਬ ਟ੍ਰੈਂਡ, ਅਸੀਂ ਟ੍ਰੈਂਡ ਸੈੱਟ ਕਰਨਾ।
ਜੀ
ਇਹ ਟ੍ਰੈਂਡ ਵਿੱਚ ਸਭ ਤੋਂ ਨੰਬਰ ਇੱਕ ਹੈ ਜੀ।
ਜੀ ਓਕੇ।
ਇਹਦੇ ਵਿੱਚ ਤਿੰਨ ਕਲਰਸ, ਅੰਦਰ ਐਂਟੀ ਪੀਲਿੰਗ ਫੈਬਰਿਕ।
ਤੇ ਆਰਟੀਕਲ ਹੋਰ ਵੀ ਇਹਦੇ ਵਿੱਚ ਹੈ ਜੀ, ਹੋਰ ਤਰ੍ਹਾਂ ਦੇ ਕਿੰਨੇ ਤਰ੍ਹਾਂ ਦੇ?
ਹਾਂਜੀ, ਇਹਦੇ ਇਹਦੇ ਵਿੱਚ ਤੁਹਾਨੂੰ ਘੱਟ ਤੋਂ ਘੱਟ ਮੇਰੇ ਕੋਲ ਛੇ ਆਰਟੀਕਲ ਮਿਲੂਗੇ
ਜਿਵੇਂ ਕਿ ਇਹ ਵੀ ਮੈਨੂੰ ਇਹਦੇ ਲੱਗਦਾ ਕਿ ਨਾਲ ਹੀ ਮੇਲ ਜੋਲ ਖਾਂਦਾ ਜੀ ਇਹ।
ਜੀ। ਜੀ ਜੀ ਹੁਣ ਇਹ ਆ ਗਿਆ with hood with fur, ਅੰਦਰ ਸਾਰਾ ਇਹਦੇ ਵਾਰਮ ਫੈਬਰਿਕ ਔਰ ਇਹਦਾ ਵੀ ਫੈਬਰਿਕ ਉਸੇ ਤਰ੍ਹਾਂ ਹੋਏਗਾ ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਰਿਹਾ ਸੀਗਾ।
okay
ਵਿਵਿੰਗ ਦੇ ਉੱਤੇ ਆਪਾਂ ਮੇਨ ਪਲੇ ਕਰਦੇ ਹਾਂ। ਵਿਵਿੰਗ ਹੈ ਜੀ ਸਭ ਤੋਂ ਲਾਰਜੈਸਟ ਵਿਵਿੰਗ ਦਾ ਟ੍ਰੈਂਡ ਆ, ਅਸੀਂ ਵਿਵਿੰਗ ਨੂੰ ਕਰਦੇ ਹਾਈਲਾਈਟਡ।
ਜੀ।
ਹੁਣ ਦੇਖੋ ਜੀ, ਇਸ ਇੱਕ ਅੱਜ ਕੱਲ੍ਹ ਆਹ ਚੀਜ਼ ਦਾ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਸਾਡੇ ਕੋਲ। ਇਹ 'ਚ ਚਾਰ ਜਾਂ ਪੰਜ ਕਲਰਸ ਮਿਲੂਗੇ, ਇਸ ਤੋਂ ਇਲਾਵਾ ਇਹਦੇ ਤਿੰਨ ਡਿਜ਼ਾਈਨ ਮਿਲੂਗੇ
ਅੱਛਾ, ਜੋ ਵੀ ਆਪਾਂ ਹੁਣ ਆਪਾਂ ਸ਼ੁਰੂ ਤੋਂ ਲੈ ਕੇ ਇੱਥੇ ਤੱਕ ਆਪਾਂ ਪਹੁੰਚੇ ਆ, ਜੋ ਜੋ ਤੁਸੀਂ ਦਿਖਾਇਆ, ਚਾਹੇ ਤੁਸੀਂ ਟਰੈਕ ਸੂਟ ਦਿਖਾਇਆ, ਚਾਹੇ ਤੁਸੀਂ ਲੋਅਰ ਦਿਖਾਏ ਨੇ, ਸਵੈਟਰ ਹੈ, ਹੁਡੀਜ਼ ਹੈ, ਸਾਈਜ਼ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਸਾਈਜ਼ ਵੀ ਕਈ ਤਰ੍ਹਾਂ ਦੇ ਹੁੰਦੇ ਆ ਜੀ, small, large, X L, double X L, triple X L, ਤਾਂ ਇੱਥੇ ਤੱਕ ਵੀ ਅਵੇਲੇਬਲ ਹੈ ਆਪਣੇ ਕੋਲ ਜੀ,
ਜੀ। ਜੀ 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 ਮੇਰੇ ਕੋਲ ਜੀ ਕੋਈ ਵੀ ਆਰਟੀਕਲ ਹੈਗਾ, ਉਹਦੇ ਵਿੱਚ ਸਟਾਰਟਿੰਗ ਅਸੀਂ ਮੀਡੀਅਮ ਸਾਈਜ਼ ਤੋਂ ਕਰ ਦਿੰਨੇ ਆ ਤੇ ਜ਼ਿਆਦਾਤਰ ਅਸੀਂ ਫਾਈਵ ਐਕਸਲ ਤੱਕ ਫੁੱਲ ਵੈਰਾਈਟੀ ਰੱਖਦੇ ਆ।
ਮਤਲਬ ਕਿ ਫਾਈਵ ਐਕਸਲ ਤੱਕ।
ਹਾਂਜੀ, ਫਾਈਵ ਐਕਸਲ ਤੱਕ ਤੁਹਾਨੂੰ ਮੇਰੇ ਕੋਲ ਟਰੈਕ ਸੂਟ ਵੀ ਮਿਲ ਜਾਏਗਾ, ਹੁਡੀਜ਼ ਵੀ ਮਿਲ ਜਾਊਗੀਆਂ, ਜ਼ਿੱਪਰ ਵੀ ਮਿਲ ਜਾਊਗੇ ਔਰ ਇਸ ਤੋਂ ਇਲਾਵਾ ਸਵੈਟਰਸ ਵੀ ਮਿਲ ਜਾਊਗੇ।
ਮੋਸਟਲੀ ਨਹੀਂ ਤਾਂ ਆਮ ਤੌਰ ਤੇ ਦੁਕਾਨਾਂ ਤੇ ਡਬਲ ਐਕਸਲ, ਟ੍ਰਿਪਲ ਐਕਸਲ ਤੱਕ ਹੁੰਦਾ ਜੀ।
ਨਹੀਂ, ਸਾਡੇ ਕੋਲ ਫਾਈਵ ਐਕਸਲ ਤੱਕ ਪੂਰੀ ਵੈਰਾਈਟੀ ਹੁੰਦੀ ਹੈ, ਪਰ ਸਿਰਫ ਇਹ ਹੁੰਦਾ ਕਿ ਤਿੰਨ, ਚਾਰ, ਪੰਜ ਐਕਸਲ ਕਈ ਕੰਪਨੀਆਂ ਬਾਕੀ ਦੇ ਕੰਪੈਰੀਟਿਵਲੀ ਥੋੜੀ ਘੱਟ ਡਿਜ਼ਾਈਨਿੰਗ ਬਣਾਉਂਦੀ ਆ, ਪਰ ਜੋ ਇੱਕ ਸੈਟਲ ਫੈਸ਼ਨ ਹੁੰਦਾ ਉਹ ਫਾਈਵ ਐਕਸਲ ਤੱਕ ਅਸੀਂ ਵੇਚਦੇ ਆ ਸਾਰਾ।
ਜੀ ਓਕੇ ਜੀ, ਉਸ ਤੋਂ ਅੱਗੇ ਜੀ
ਉਸ ਤੋਂ ਅੱਗੇ ਸਾਡੇ ਕੋਲ ਜੈਕਟਸ ਆ ਜਾਂਦਾ ਜੀ।
ਜੈਕਟਸ। ਬਿਲਕੁਲ
ਠੀਕ ਹੈ ਜੀ, ਕਿਉਂਕਿ ਜਿਹੜੀ ਸਾਡੇ ਸਟੋਰ ਦੇ ਉੱਤੇ ਇਸ ਟਾਈਮ sale ਲਗਾਈ ਗਈ ਆ, sale ਲਗਾਉਣ ਦਾ ਪਹਿਲਾ ਮੋਟਿਵ ਕੀ ਹੁੰਦਾ ਕਿ ਸਰਦੀਆਂ ਦਾ ਜਦੋਂ ਐਂਡ ਹੋਣ ਲੱਗਦਾ ਆ, ਉਸ ਲਈ ਆਪਾਂ ਵੁਲਨ ਨੂੰ ਖਤਮ ਕਰਕੇ ਉਹਦੀ ਜਗ੍ਹਾ ਤੇ ਗਰਮੀਆਂ ਦਾ ਸਟਾਕ ਭਰਨਾ, ਤੇ ਇਸ ਕਰਕੇ ਆਪਾਂ ਨਾ ਫਿਰ ਵੁਲਨ ਨੂੰ ਖਤਮ ਕਰਨ ਵਾਸਤੇ discount ਲਗਾਉਂਦੇ ਆ।
ਬਿਲਕੁਲ।
ਇਹ ਉਹ ਫੈਬਰਿਕਸ ਹੈਗੇ ਆ ਜਿਹੜੇ ਮਾਈਨਸ ਟੈਂਪਰੇਚਰ 'ਚ ਵੀ ਵੇਅਰ ਕੀਤੇ ਜਾਂਦੇ ਆ।
ਓਕੇ ਓਕੇ,
ਤੁਸੀਂ ਦੇਖਿਆ ਉਹਨਾਂ ਦੇ ਅੰਦਰ ਪ੍ਰੋਪਰ ਇਹਦੀ ਉਹਨਾਂ ਨੇ ਡਿਟੇਲਿੰਗ ਦਿੱਤੀ ਹੁੰਦੀ ਆ। ਇਹ ਡਿਟੇਲਿੰਗ ਕਿਉਂ ਦਿੱਤੀ ਜਾਂਦੀ ਆ? ਤਾਂ ਕਿ ਕਸਟਮਰ ਨੂੰ ਜਲਦੀ ਇੰਟਰੋਡਿਊਸ ਕੀਤਾ ਜਾ ਸਕੇ।
ਅੱਛਾ, ਬਿਲਕੁਲ, ਇਹ ਉੱਪਰ ਸਾਰਾ ਕੁਝ ਲਿਖਿਆ ਵੀ ਹੋਇਆ, ਜਿੱਦਾਂ ਇੱਕ ਫੋਨ ਦੇ ਵਿੱਚ ਹੁੰਦਾ ਕੀ ਇਹਦੀਆਂ ਸਪੈਸੀਫਿਕੇਸ਼ਨ ਹੈ, ਇਸੇ ਤਰ੍ਹਾਂ ਜੈਕਟਸ ਦੇ ਵਿੱਚ ਵੀ ਜਿਹੜਾ ਲਿਖੀਆਂ ਹੋਈਆਂ ਨੇ।
ਜੀ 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 ਜੀ
ਇਹ ਕੈਮਰਾ ਪਰਸਨ ਕਹਾਂਗਾ ਕਿ ਥੋੜਾ ਨਜ਼ਦੀਕ ਤੋਂ ਜਾਂ ਜ਼ੂਮ ਕਰਕੇ ਤਸਵੀਰ ਜਿਹੜੀ ਉਹ ਜ਼ਰੂਰ ਸ਼ੇਅਰ ਕਰ ਦਿਓ ਦਰਸ਼ਕਾਂ ਦੇ ਨਾਲ।
ਬਿਲਕੁਲ ਜੀ
ਤੇ ਜੀ ਬਿਲਕੁਲ, ਤਾਂ ਸਨੀ ਜੀ, ਇਸੇ ਤਰ੍ਹਾਂ ਇਹ ਇੱਕ ਬੜਾ ਸ਼ਾਨਦਾਰ ਪੀਸ ਹੈ ਇੱਕ ਤੁਹਾਡੇ ਕੋਲ ਪਿਆ ਹੋਇਆ ਜੀ।
ਹਾਂਜੀ ਜੀ ਜੀ ਇੱਕ ਇਸੀ ਤਰ੍ਹਾਂ ਸਾਡੇ ਕੋਲ ਮਾਈਨਸ ਟੈਂਪਰੇਚਰ ਵਾਸਤੇ ਆ ਚੀਜ਼, ਜਿਹੜੇ ਹੁਣ ਮੇਰੇ ਭੈਣ ਭਰਾ ਜਿਨ੍ਹਾਂ ਨੇ ਬਾਹਰ ਜਾਣਾ ਹੋਵੇ, ਫਿਰ ਉਹ ਜਦੋਂ ਕੈਨੇਡਾ ਜਾਂ ਕਿਤੇ ਉੱਥੇ ਜਾਂਦੇ ਆ ਸਟੱਡੀ ਵਾਸਤੇ, ਉੱਥੇ ਮਾਈਨਸ ਡਿਗਰੀ ਵਾਲੀਆਂ ਸਾਡੀਆਂ ਜੈਕਟਸ ਜ਼ਿਆਦਾ ਉੱਥੇ ਵਰਕਿੰਗ 'ਚ ਹੁੰਦੀਆਂ।
ਜੀ
ਇਸ ਕਰਕੇ ਅਸੀਂ ਮਾਈਨਸ ਡਿਗਰੀ ਨੂੰ ਬਹੁਤ ਜ਼ਿਆਦਾ ਰੱਖਦੇ ਆ ਆਪਣੇ ਸਟੋਰ ਤੇ।
ਜੀ ਬਿਲਕੁਲ, ਇਹ ਕਲਰ ਵੀ ਦੋ ਤਰ੍ਹਾਂ ਦੇ ਕਲਰ ਨੇ ਇਹਦੇ ਵਿੱਚ, ਕਲਰ ਕੰਬੀਨੇਸ਼ਨ ਹੈ ਜਿਹੜਾ ਇੱਕ ਜੈਕਟ ਦੇ ਵਿੱਚ।
ਜੀ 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 ਹੁਣ ਇੱਕ ਆਹ ਚੀਜ਼ ਆਂਦੀ ਹੈਗੀ ਆ, ਇਹ ਆਪਣਾ ਟੂ ਕੰਬੀਨੇਸ਼ਨ ਦੇ ਵਿੱਚ ਆ ਗਿਆ। ਇੱਕ ਇਸੀ ਤਰ੍ਹਾਂ ਦਾ ਮਾਈਨਸ ਡਿਗਰੀ ਵਾਲਾ ਆ ਕਨਸੈਪਟ ਆ ਜਾਂਦਾ ਜੀ।
ਜੀ ਓਕੇ, ਮਤਲਬ ਕਿ ਮਾਈਨਸ ਟੈਂਪਰੇਚਰ ਦੇ ਵਿੱਚ ਚੱਲਦੀਆਂ ਜੈਕਟਸ।
ਠੀਕ ਹੈ ਜੀ। ਜੀ ਜੀ ਇਹ ਤਾਂ ਹੋ ਗਈ ਮਾਈਨਸ ਡਿਗਰੀ ਦੀ। ਹੁਣ ਜੇ ਆਪਾਂ ਇੱਥੇ ਦੀ ਗੱਲ ਕਰ ਲਈਏ, ਹੁਣ ਇੱਥੇ ਦਾ,
ਜੀ ਹਾਂ ਜੀ, ਆਪਣੇ ਆਪਾਂ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਗੱਲ ਕਰ ਲਈਏ ਜੀ।
ਹਾਂਜੀ ਹਾਂਜੀ ਜਿਹੜਾ ਹੁਣ ਪੰਜਾਬ ਦਾ ਮੌਸਮ ਆ, ਉਹਦੇ ਵਿੱਚ ਜਿੰਨਾ ਅੱਜ ਦਾ ਯੂਥ ਆ, ਉਹ ਕੁਝ ਡਿਫਰੈਂਟ ਲਾਈਕ ਕਰਦਾ।
ਜੀ
ਇਹ ਉਹ ਚੀਜ਼ਾਂ ਆ ਜਿਹੜੀਆਂ ਕਿ ਇਸ ਸੀਜ਼ਨ ਦੇ ਵਿੱਚ ਬਿਲਕੁਲ ਨੰਬਰ ਵਨ ਆ, ਔਰ ਇਹਨਾਂ ਦੇ ਵਿੱਚ ਤੁਹਾਨੂੰ ਛੇ ਡਿਜ਼ਾਈਨ ਮਿਲੂਗੇ, ਛੇ ਤਰ੍ਹਾਂ ਦੇ ਡਿਜ਼ਾਈਨ ਹੋਊਗੇ, ਜਿਸੇ ਦਾ ਕਿਸ ਦਾ ਨੈਕ ਕਿਸੇ ਤਰ੍ਹਾਂ ਦਾ, ਕਿਸੇ ਦਾ ਨੈਕ ਕਿਸੇ ਤਰ੍ਹਾਂ ਦਾ, ਔਰ ਇਹਦੇ ਵਿੱਚ ਦੋ ਦੋ ਕਲਰਸ ਮਿਲੂਗੇ, ਛੇਆਂ ਦੇ ਵਿੱਚ ਹੀ ਦੋ ਦੋ ਕਲਰਸ ਹੋਊਗੇ।
ਅੱਛਾ, ਛੇ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਇਹਦੇ ਵਿੱਚ। ਓਕੇ ਓਕੇ
ਹੁਣ ਇਹ ਜਿਹੜਾ ਨੈਕ ਹੈ, ਇਹਨੂੰ ਅਸੀਂ ਵਾਈ ਨੈਕ ਕਹਿੰਦੇ ਆ, ਵਿਦ ਕੋਟ ਕੋਲਰ ਕਹਿ ਸਕਦੇ ਆ। ਠੀਕ ਹੈ ਜੀ, ਇਹ 'ਚ ਕਲਰ ਮਿਲ ਜਾਊਗੇ। ਉਸ ਤੋਂ ਬਾਅਦ ਸਾਡੀ ਇੱਕ ਆਹ ਸੀਰੀਜ਼ ਆਂਦੀ ਆ।
ਜੀ
ਹੁਣ ਕਈਆਂ ਨੂੰ ਇਹ ਦੇਖਣ ਨੂੰ ਐਵੇਂ ਲੱਗ ਰਿਹਾ ਹੋਣਾ ਕਿ ਇਹ ਲੈਦਰ ਆ। ਪਹਿਲੇ ਨੰਬਰ ਤੇ ਇਹ ਲੈਦਰ ਨਹੀਂ ਆ, ਇਹਨੂੰ ਅਸੀਂ ਸਵੈਟ ਕਹਿੰਦੇ ਆ। ਸਵੈਟ ਇੱਕ ਐਂਦਾ ਦਾ ਫੈਬਰਿਕ ਆ ਜਿਹਦੀ ਚਾਂਸਸ ਨਹੀਂ ਹੁੰਦੇ ਕੰਪਲੇਂਟ ਤੇ। ਇਸ ਕਰਕੇ ਆਪਾਂ ਕੁਆਲਿਟੀ ਕੰਪਰੋਮਾਈਜ਼, ਜੋ ਮੈਂ ਲਾਸਟ ਵੀਡੀਓ 'ਚ ਵੀ ਕਿਹਾ ਸੀ, ਆਪਾਂ ਕੁਆਲਿਟੀ ਕੰਪਰੋਮਾਈਜ਼ ਨਹੀਂ ਕਰਦੇ ਜੀ।
ਓਕੇ ਜੀ, ਤੇ ਆਪਣੇ ਕੋਲ ਆਪਣੇ ਸ਼ੋਰੂਮ ਤੇ ਸਿਰਫ ਜੈਂਟਸ ਲਈ ਅਵੇਲੇਬਲ ਹੈ ਨਾ ਜੀ, ਇਹ ਵੀ ਗੱਲ ਆਪਾਂ ਕਲੀਅਰ ਕਰ ਦਈਏ ਇੱਕ ਵਾਰੀ।
ਹਾਂ ਹਾਂਜੀ ਹਾਂਜੀ ਸਰ, ਮੈਂ ਸਾਰਿਆਂ ਨੂੰ ਇੱਕ ਮੈਸੇਜ ਇਹ ਵੀ ਦੇਣਾ ਚਾਹਨਾ ਕਿ ਐਟ ਪ੍ਰੈਜ਼ੈਂਟ ਸਾਡਾ ਸਟੋਰ ਸਿਰਫ ਜੈਂਟਸ ਤੇ ਪਲੇ ਕਰ ਰਿਹਾ, ਪਰ ਜਿਹੜੀ ਸਾਡੀ ਗਰਮੀਆਂ ਦੀ ਪਰਚੇਜ਼ਿੰਗ ਹੈਗੀ ਆ, ਉਹ ਆਲਮੋਸਟ ਸਾਰੀ ਹੋ ਚੁੱਕੀ ਆ। ਇਸ ਕਰਕੇ ਆਪਣਾ ਅਗਲੇ ਮੰਥ ਦੇ ਸਟਾਰਟਿੰਗ ਤੋਂ ਬਾਅਦ ਤੁਹਾਨੂੰ ਬੱਚੇ ਦਾ ਵੀ ਔਰ ਲੇਡੀਜ਼ ਦਾ ਵੀ ਅਸੀਂ ਐਡੀਸ਼ਨ ਕਰਨ ਜਾ ਰਹੇ ਹਾਂ।
ਜੀ ਬਿਲਕੁਲ, ਤੇ ਵੀਡੀਓ ਬਹੁਤ ਲੰਬੀ ਹੋ ਗਈ, ਤਾਂ ਮੈਂ ਕਹਿੰਦਾ ਕਿ ਆਪਾਂ ਜਲਦ ਖਤਮ ਕਰ ਦਈਏ ਇਹ ਸਾਰਾ ਕੁਝ ਦਿਖਾ ਕੇ।
ਜੀ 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 ਇਸ ਤੋਂ ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਆ ਸਲੀਵਲੈਸ ਜੈਕਟ।
ਜੀ ਬਿਲਕੁਲ, ਤਾਂ ਉਸ ਤੋਂ ਬਾਅਦ ਆ ਕੇ ਇਹ ਸਲੀਪਲੈਸ ਜੈਕਟਸ।
ਠੀਕ ਹੈ ਜੀ, ਇਹਦੇ ਤੇ ਵੀ ਬਹੁਤ ਵਧੀਆ ਵਰਕਿੰਗ ਕਰਦੀ ਕੰਪਨੀ।
ਓਕੇ
ਸੇਮ ਜੋ ਮੈਂ ਲਾਸਟ ਵਿੱਚ ਕਿਹਾ ਸੀਗਾ, ਉਹੀ ਮਾਈਨਸ ਡਿਗਰੀ ਤੋਂ ਲੈ ਕੇ ਸਾਰਾ ਕਵਰ ਹੋ ਜਾਂਦਾ ਜੀ ਇਹਦੇ ਵਿੱਚ। ਠੀਕ ਹੈ ਜੀ, ਹੁਣ ਇਹ ਤਾਂ ਹੋ ਗਈ sale ਦੀ ਗੱਲ।
ਜੀ
sale ਤੋਂ ਬਾਅਦ ਅਸੀਂ ਆਪਾਂ ਅੱਜ ਗੱਲ ਕਰੀਏ ਕਿ ਹੁਣ ਜਿਹੜਾ ਸੀਜ਼ਨ ਅਗਲਾ ਆ ਰਿਹਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ, ਉਸ ਸੀਜ਼ਨ ਦੇ ਵਿੱਚ ਕੀ ਹੁੰਦਾ ਕਿ ਹਰ ਕਸਟਮਰ ਦੀ ਨਾ ਇੱਕ ਥਿੰਕਿੰਗ ਹੋ ਜਾਂਦੀ ਹੈ ਕਿ ਯਾਰ ਹੁਣ ਅੱਗੇ ਵਿਆਹ ਸ਼ਾਦੀਆਂ ਦੇ ਵਿੱਚ ਅਸੀਂ ਪਾਣਾ, ਤੁਹਾਡੇ ਕੋਲ ਕੀ ਮਿਲੇਗਾ?
ਜੀ ਬਿਲਕੁਲ
ਵਿਆਹ ਸ਼ਾਦੀਆਂ ਦੀ ਹਰ ਚੀਜ਼ ਫਰੈਸ਼ ਵਿੱਚ ਆ, ਲੇਕਿਨ ਉਹਦੇ ਤੇ ਵੀ ਜੋ ਇੱਕ ਜੈਨੂਇਨ discount ਹੋਏਗਾ ਮੈਂ ਜ਼ਰੂਰ ਦਵਾਂਗਾ। ਹੁਣ ਦੇਖੋ, ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਵਿਆਹ ਸ਼ਾਦੀਆਂ ਆਉਂਦੀਆਂ, ਉਹਦੇ 'ਚ ਪਹਿਲਾਂ ਹਲਦੀ ਰਸਮ, ਉਹਦੇ ਵਾਸਤੇ ਆਹ ਚੀਜ਼ ਕੁੜਤੇ ਪਜਾਮੇ 'ਚ ਆ ਜਾਂਦੀ ਆ, ਫਿਰ ਮਹਿੰਦੀ ਰਸਮ ਆ ਜਾਂਦੀ ਆ।
ਓਕੇ, ਹਲਦੀ ਰਸਮ, ਬਿਲਕੁਲ ਜੀ।
ਇਹਦੇ ਸਾਡੇ ਕੋਲ ਪੂਰੀ ਵੈਰਾਈਟੀ ਹੁੰਦੀ, ਸਾਰੇ 'ਚ ਬਹੁਤ ਡਿਜ਼ਾਈਨ ਬਹੁਤ ਹੁੰਦੇ ਆ ਜੀ।
ਇਹ ਇਹ ਆਪਾਂ ਬਲੇਜ਼ਰ ਵਗੈਰਾ ਦੀ ਗੱਲ ਕਰ ਲਈਏ ਤਾਂ ਇਹ ਵੀ ਆਪਣੇ ਕੋ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਲੱਗਦੇ?
ਜੀ ਜੀ
ਮੈਨੂੰ ਲੱਗਦਾ ਕਾਫੀ ਹੈ ਜੀ।
ਦੇਖੋ ਜੀ, ਇਸ ਵਾਰ ਕੀ ਹੈ ਜੀ, ਅਸੀਂ ਇਹਦੇ ਵਿੱਚ ਨਿਊ ਵੀਵਿੰਗਸ ਲੈ ਕੇ ਆਏ ਆ।
ਜੀ
ਹੁਣ ਇਹਨੂੰ ਸਰ ਨਿਟਡ ਫੈਬਰਿਕ ਕਹਿੰਦੇ ਆ। ਇਹ ਫੈਬਰਿਕ ਨੂੰ ਤੁਸੀਂ ਫੀਲ ਕਰਕੇ ਦੇਖੋ, ਨਿਟਡ ਫੈਬਰਿਕ ਆ।
ਓਕੇ
ਇਹਦੇ ਵਿੱਚ ਪੰਜ ਕਲਰਸ ਹੈਗੇ ਆ ਔਰ ਇਹਦੇ ਅੰਦਰ ਮਟੀਰੀਅਲ ਬਹੁਤ ਫਾਈਨ ਹੈ ਜੀ। ਠੀਕ ਹੈ ਜੀ, ਇਹ ਹੈ ਫਰੈਸ਼ ਵਿੱਚ ਆ, ਲੇਕਿਨ ਇਹ 'ਚ ਵੀ ਜੋ ਪੋਸੀਬਲ ਹੋਏਗਾ ਆਪਾਂ discount ਦਵਾਂਗੇ।
ਜੀ।
ਠੀਕ ਹੈ ਜੀ, ਇਹਦੇ ਵਿੱਚ ਇੱਕ ਉਹ ਆ ਗਿਆ ਫੈਬਰਿਕ। ਆਹ ਚੀਜ਼ ਸਰ ਸਾਡੀ ਸੁਪਰ ਹਿੱਟ ਚੱਲਦੀ ਆ। ਹੁਣ ਇਹਦੇ ਵਿੱਚ ਪੰਜ ਤੋਂ ਛੇ ਕਲਰ ਹੋਰ ਆ ਚੁੱਕੇ ਆ ਜੀ।
ਓਕੇ, ਬਲੇਜ਼ਰ ਦੇ ਵਿੱਚ
ਇਸ ਤੋਂ ਬਾਅਦ ਇਹ, ਹਾਂਜੀ, ਬਲੇਜ਼ਰ ਦੇ ਵਿੱਚ ਇਹ ਉਹ ਵਾਲਾ ਬਲੇਜ਼ਰ ਆ ਜਿਹੜਾ ਫੈਬਰਿਕ ਬਿਲਕੁਲ ਨਵਾਂ ਆ। ਇਹਦੇ ਵਿੱਚ ਵੀ ਪੰਜ ਤੋਂ ਛੇ ਆਰਟੀਕਲਸ ਮਿਲੂਗੇ ਤੁਹਾਨੂੰ ਹੋਰ, ਜਿਨ੍ਹਾਂ 'ਚ ਦੋ ਦੋ ਕਲਰਸ ਹੋਊਗੇ।
ਜੀ।
ਔਰ ਇਹ ਜਿਹੜਾ ਹੁਣ ਦਾ ਮੌਸਮ ਆ, ਉਹਦੇ ਹਿਸਾਬ ਨਾਲ ਵੇਅਰਿੰਗ ਵਾਸਤੇ।
ਹਾਂ, ਕਿਉਂਕਿ ਹੁਣ ਠੰਡ ਕਾਫੀ ਜ਼ਿਆਦਾ ਜਿਹੜੀ ਉਹ ਸਿਖਰਾਂ ਤੇ ਹੈ।
ਜੀ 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 ਇਹ ਉਹਦੇ ਵਿੱਚ ਇਹ ਵਾਲਾ ਫੈਬਰਿਕ ਬਹੁਤ ਵਿਕਦਾ ਹੈ ਜੀ। ਇਹਨੂੰ ਅਸੀਂ ਸੈਮੀ ਫਾਰਮਲ ਲੌਂਗ ਕਹਿੰਦੇ ਆ ਜੀ ਬਲੇਜ਼ਰ। ਤੇ ਇਹਦੇ ਵਿੱਚ ਵੀ ਤੁਹਾਨੂੰ ਦੋ ਜਾਂ ਤਿੰਨ ਡਿਜ਼ਾਈਨ ਮਿਲੂਗੇ, ਲਾਈਕ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ। ਇਹ ਸਾਰੇ ਨਵੇਂ ਫੈਬਰਿਕਸ ਆ ਚੁੱਕੇ ਆ ਜੀ।
ਇਹ ਜੀ, ਉਸ ਤੋਂ ਇਲਾਵਾ ਇੱਕ ਜਿਹੜੀ ਇਹਦੀ ਬੜੀ ਹੁਸ਼ਿਆਰਪੁਰ ਦੇ ਵਿੱਚ ਆਪਾਂ ਕਹਿ ਲਈਏ ਕਿ ਸ਼ੋਰਟੇਜ ਰਹਿੰਦੀ ਕਿ coat pent ਨਹੀਂ ਰੈਡੀਮੇਡ ਭਾਈ ਮਿਲਦੇ, ਤਾਂ ਇਹ ਵੀ ਅਵੇਲੇਬਲ ਹੈ ਆਪਣੇ ਕੋਲ।
ਜੀ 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 ਸਰ ਜੀ, ਅਸੀਂ ਨਾ coat pent ਦੀ ਫੁੱਲ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ ਜੀ ਹੁਣ, ਜਿਹਦੇ ਵਿੱਚ ਤੁਹਾਨੂੰ with blazer, with waistcoat, with tie, with shirt, with trouser, ਇਹ ਪੂਰਾ ਕੰਪਲੀਟ ਪੇਅਰ ਆ।
Okay, basket, okay, shirt, okay.
ਕਿਸੇ ਦੇ ਘਰ ਫੰਕਸ਼ਨ ਆ, ਰਾਤ ਨੂੰ ਉਹਨੇ ਜਾਣਾ ਆ, ਉਹ ਜਿੰਦਾ ਹੀ ਆਏਗਾ, ਪੂਰਾ ਇੱਥੋਂ ਦੀ ਤਿਆਰ ਹੋ ਕੇ ਸਿੱਧਾ ਹੀ ਜਾ ਸਕਦਾ ਜੀ।
ਅੱਛਾ, ਜੇ ਫਿਟਿੰਗ ਵਗੈਰਾ ਦੀ ਲੋੜ ਮਹਿਸੂਸ ਹੁੰਦੀ ਹੈ, ਉਹ ਕਰਵਾ ਕੇ ਦੋਗੇ ਕਿ ਆਪ ਕਰਵਾਉਣੀ ਪਏਗੀ?
ਨਹੀਂ ਸਰ, ਅਸੀਂ ਆਪਣੇ ਟੇਲਰ ਖੁਦ ਰੱਖੇ ਹੋਏ ਆ ਔਰ ਪੂਰੀ ਟੀਮ ਇੱਕ ਅਲੱਗ ਬਿਠਾਈ ਹੋਈ ਆ, ਤੇ ਜਦੋਂ ਵੀ ਤੁਹਾਡੀ ਅਲਟਰੇਸ਼ਨ ਆ, ਅਸੀਂ ਕੋਸ਼ਿਸ਼ ਕਰਦੇ ਆ ਉਹਨੂੰ ਜਿੰਨਾ ਜਲਦੀ ਹੋ ਸਕੇ ਨਾਲੋਂ ਨਾਲ ਕਰਕੇ ਦਈਏ।
ਇਹ ਜੀ
ਇਹਦੇ ਵਿੱਚ ਬਾਕੀ ਕਲਰਸ ਤਾਂ ਤੁਹਾਨੂੰ ਮਿਲਦੇ ਹੀ ਰਹੋਗੇ ਇਸ ਤਰ੍ਹਾਂ ਦੇ, ਜਿੰਦਾ ਅਲੱਗ-ਅਲੱਗ ਫੈਬਰਿਕਸ ਹੈਗੇ ਜੀ।
ਜੀ, ਮਤਲਬ ਕਿ coat pent ਦੇ ਵਿੱਚ ਵੀ ਆਪਣੇ ਕੋਲ ਵੈਰਾਈਟੀ ਪੂਰੀ ਤਰ੍ਹਾਂ ਨਾਲ ਅਵੇਲੇਬਲ ਹੈ ਜੀ।
ਇਹ ਇਹ ਵੀ ਸੇਮ ਉਸੇ ਤਰ੍ਹਾਂ ਚੱਲੇਗਾ। ਬਿਲਕੁਲ ਜੀ। ਔਰ ਇਹਦੇ ਵਿੱਚ ਲਾਸਟ ਸਿਰਫ ਇੱਕ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੂੰਗਾ, ਹੁਣ ਕਈ ਸਾਡੇ ਬਜ਼ੁਰਗ ਇੱਦਾਂ ਦੇ ਹੈਗੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਸਿਹਤ ਹੋ ਚੁੱਕੀ ਆ। ਅਸੀਂ ਇਹ ਬਵੰਜਾ ਸਾਈਜ਼ ਤੱਕ ਵੇਸਟ ਕੋਟਸ ਵੇਚਦੇ ਆ ਜੀ, ਬਵੰਜਾ ਸਾਈਜ਼ ਤੱਕ।
ਓਕੇ, ਬਵੰਜਾ ਸਾਈਜ਼ ਤੱਕ।
ਹਾਂਜੀ, ਔਰ ਇਹਦੇ ਵਿੱਚ ਤੁਹਾਨੂੰ ਕਲਰਸ, ਮਤਲਬ ਕਾਫੀ ਕਲਰ ਔਰ ਤਿੰਨ ਜਾਂ ਚਾਰ ਇੰਚ ਡਿਜ਼ਾਈਨ ਮਿਲੂਗੇ ਸਾਡੇ ਕੋਲ। ਇਸੇ ਤਰ੍ਹਾਂ ਤੁਹਾਨੂੰ ਸਲੀਵਲੈਸ ਜੈਕਟ ਵੀ ਮਿਲੇਗੀ ਬਵੰਜਾ ਸਾਈਜ਼ ਤੱਕ ਔਰ ਇਹ ਵੀ ਮਿਲੇਗੀ।
ਇਹ ਜੀ, ਇਹ ਜੀ, ਅਖੀਰ ਦੇ ਵਿੱਚ ਜੇਕਰ ਕੁਝ ਕਹਿਣਾ ਹੋਵੇ ਫਿਰ ਜਿਹੜੇ ਵੀਡੀਓ ਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਸਰ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰ ਚੁੱਕਾ, ਤੁਸੀਂ ਮੇਰੀ ਲਾਸਟ ਵੀਡੀਓ ਨੂੰ ਬੜਾ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਪਿਆਰ ਦੇਣਾ। ਔਰ ਮੈਂ ਜੋ ਲਾਸਟ ਟਾਈਮ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਤੁਹਾਨੂੰ ਅੱਛੇ ਅੱਛੇ ਕੱਪੜੇ ਦਿੰਦਾ ਰਵਾਂਗਾ ਜੈਨੂਇਨ ਪ੍ਰਾਈਸ ਦੇ ਵਿੱਚ, ਇਸ ਵਾਰ ਵੀ ਮੈਂ ਇਹੀ ਕਹੂੰਗਾ, ਪਲੀਜ਼ ਮੇਰੇ ਸਟੋਰ ਤੇ ਵਿਜ਼ਿਟ ਕਰੋ, ਮੈਨੂੰ ਸਪੋਰਟ ਕਰੋ, ਮੈਂ ਤੁਹਾਨੂੰ ਅੱਛੇ ਅੱਛੇ ਕੱਪੜੇ ਜ਼ਰੂਰ ਦਵਾਂਗਾ। Thank you so much.
Thank you sir.
ਤੇ ਤਾਂ ਇਹ ਸਨ SUNny FASHION POINT ਦੇ ਓਨਰ ਸਨੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਤੁਹਾਨੂੰ ਇਸ ਦੱਸ ਦੇਣਾ ਚਾਹੁੰਦਾ ਕਿ SUNny FASHION POINT ਦਾ ਜਿਹੜਾ ਸ਼ੋਰੂਮ ਹੈ ਉਹ ਮੁਹੱਲਾ ਜਗਤਪੁਰਾ ਵਿਖੇ ਮੌਜੂਦ ਆ, ਜਿਸ ਦੀ ਕਿ ਲੋਕੇਸ਼ਨ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਸਰਦੀਆਂ ਦੇ ਕੱਪੜਿਆਂ ਦੇ ਜਿਹੜੀ ਉਹਨਾਂ ਵੱਲੋਂ sale ਆਯੋਜਿਤ ਕੀਤੀ ਗਈ ਹੈ। ਤੇ ਅਖੀਰ ਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ sale ਹੈ ਜਿਹੜੀ ਉਹ ਪੂਰੀ ਇੱਕ ਮਹੀਨੇ ਦੇ ਲਈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਕਰੀਬ ਕਰੀਬ ਇੱਕ ਮਹੀਨੇ sale ਹੈ ਜਿਹੜੀ ਉਹ ਮੁਹੱਲਾ ਜਗਤਪੁਰਾ ਵਿਖੇ ਮੌਜੂਦ SUNny FASHION POINT ਦੇ ਸ਼ੋਰੂਮ ਵਿਖੇ ਲੱਗਣ ਜਾ ਰਹੀ ਹੈ।